ਦੋਸਤੋ, ਅੱਜ ਤੁਹਾਨੂੰ ਮੈਂ ਅਮਰ ਸਿੰਘ ਚਮਕੀਲੇ ਨਾਲ ਜੁੜੀ ਇੱਕ ਐਸੀ ਘਟਨਾ ਦੀ ਜਾਣਕਾਰੀ ਦੇਵਾਂਗਾ, ਤੁਸੀਂ ਸੁਣ ਕੇ ਹੈਰਾਨ ਰਹਿ ਜਾਓਗੇ ਵੀ ਜੇ ਇੱਕ ਕਲਾਕਾਰ ਨਾਲ ਇਸ ਤਰ੍ਹਾਂ ਵਾਪਰ ਸਕਦਾ ਤਾਂ ਉਹ ਉਸ ਵੇਲੇ ਕਰੂਗਾ ਕੀ। ਹੋਇਆ ਇੰਜ, ਇੱਕ ਵਿਆਹ ਤੇ ਅਖਾੜੇ ਦਾ ਪ੍ਰੋਗਰਾਮ ਅਮਰ ਸਿੰਘ ਚਮਕੀਲਾ ਲਾ ਰਿਹਾ ਸੀ। ਖੁਸ਼ੀਆਂ 'ਚ ਸਾਰੇ ਹੀ ਨੱਚ ਗਾ ਰਹੇ ਸੀਗੇ, ਖੁਸ਼ੀਆਂ ਮਨਾ ਰਹੇ ਸੀ, ਢੋਲ ਵੱਜ ਰਹੇ ਸੀ, ਮਜੀਸ਼ੀਅਨ ਵੀ ਐਨ ਪੂਰੇ ਲੱਗੇ ਹੋਏ ਸੀਗੇ ਤੇ ਚਮਕੀਲਾ ਬੋਲੀਆਂ ਪਾ ਰਿਹਾ ਸੀ ਕਹਿੰਦੇ। ਤੇ ਚਮਕੀਲਾ ਵੀ ਪੂਰਾ ਮਗਿਆ ਪਿਆ ਸੀਗਾ ਬੋਲੀਆਂ ਦੇ ਵਿੱਚ, ਕਿਉਂਕਿ ਵਿਆਹ ਤੇ ਤੁਹਾਨੂੰ ਪਤਾ ਹੀ ਆ ਖੁਸ਼ੀ ਹੁੰਦੀ ਆ ਤੇ ਜੋੜੀ ਵੀ ਨੱਚ ਰਹੀ ਸੀ। ਐਨੇ ਨੂੰ ਇੱਕ ਮੁੰਡਾ ਉੱਠ ਕੇ ਆਉਂਦਾ ਆ ਪੱਚੀ ਤੀਹ ਸਾਲ ਦਾ ਤੇ ਚਮਕੀਲੇ ਨੂੰ ਕਹਿੰਦਾ ਧਾਰਮਿਕ ਗੀਤ ਲਾ, ਵਿੱਚੇ ਬੋਲੀਆਂ ਦੇ ਉੱਤੇ। ਹੁਣ ਪੈਗ ਸ਼ੈਗ ਲਾ ਕੇ ਜਿੱਥੇ ਸਾਰੇ ਭੰਗੜਾ ਪਾਉਂਦੇ ਹੋਣ, ਇੱਕਦਮ ਉੱਤੇ ਮਿਊਜ਼ਿਕ ਚੇਂਜ ਹੋ ਜਵੇ। ਕਹਿੰਦਾ ਠੀਕ ਆ ਜੀ। ਚਮਕੀਲੇ ਨੇ ਜੀ ਧਾਰਮਿਕ ਗੀਤ ਲਾਤਾ ਤੇ ਐਨੇ ਨੂੰ ਉਹ ਪਰਿਵਾਰ ਵਾਲੇ ਤੇ ਜਿਹੜੇ ਉੱਤੇ ਨੱਚਣ ਵਾਲੇ ਭੰਗੜਾ ਪਾਉਣ ਵਾਲੇ ਸੀ, ਉਹ ਥੋੜ੍ਹਾ ਜਿਹਾ ਤੱਤੇ ਹੋ ਗਏ, ਕਹਿੰਦੇ ਕਹਿੰਦੇ ਆਹ ਕੀ ਯਾਰ, ਤੁਹਾਨੂੰ ਪਤਾ ਹੀ ਆ ਜਿੱਲੇ ਇਸ ਤਰ੍ਹਾਂ ਦਾ ਹੁੰਦਾ ਨਾ, ਕਹਿੰਦੇ ਯਾਰ ਗਾਣਾ ਕਿਉਂ ਚੇਂਜ ਕੀਤਾ ਹੈ? ਉਹ ਕਹਿੰਦਾ ਬਾਈ ਉਹ ਤੁਹਾਡੇ ਚੋਂ ਬੰਦਾ ਉੱਠ ਕੇ ਆਇਆ, ਉਹਨੇ ਮੈਨੂੰ ਕਿਹਾ ਧਾਰਮਿਕ ਗੀਤ ਲਾ, ਮੈਂ ਲਾਤਾ। ਕਿਉਂਕਿ ਉਹਨਾਂ ਦਿਨਾਂ 'ਚ ਦੌਰ ਵੀ ਦੂਜਾ ਹੀ ਚੱਲਦਾ ਸੀਗਾ ਤੇ ਇੱਕ ਉੱਦਾਂ ਚਮਕੀਲੇ ਨੂੰ ਆਲੇ ਦੁਆਲਿਓਂ ਥ੍ਰੈਟ ਸੀਗਾ ਹੈ ਨਾ, ਤੇ ਚਮਕੀਲੇ ਨੂੰ ਵੀ ਲੱਗਾ ਇਹ ਬੰਦਾ ਕੋਈ ਦੂਜੀ ਤਰ੍ਹਾਂ ਦਾ ਆ। ਤੇ ਚਮਕੀਲੇ ਨੇ ਜਦੋਂ ਉਹਦੀਆਂ ਅੱਖਾਂ ਵੱਲ ਨੂੰ ਦੇਖਿਆ ਤੇ ਚਮਕੀਲਾ ਸਮਝ ਗਿਆ ਵੀ ਬੰਦਾ ਇਹ ਓਪਰਾ ਹੀ ਆ, ਕੋਈ ਨੁਕਸਾਨ ਪਹੁੰਚਾਊਗਾ। ਫਿਰ ਉਸ ਪਰਿਵਾਰ ਨੇ ਇਹ ਕਿਹਾ ਵੀ ਤੂੰ ਲਾ ਹੁਣ ਬੋਲੀਆਂ ਪਾ, ਦੇਖਦੇ ਹਾਂ ਅਸੀਂ। ਤੇ ਉਹ ਬਾਅਦ 'ਚ ਪਤਾ ਲੱਗਾ ਕਿਸੇ ਸਿੰਗਰਾਂ ਦੀ ਚਾਲ ਸੀ ਵਿੱਚੋਂ, ਉਹਨਾਂ ਨੇ ਇਸ ਤਰ੍ਹਾਂ ਕੀਤਾ ਸੀ, ਚਮਕੀਲੇ ਦੇ ਕੋਈ ਬੰਦਾ ਭੇਜਿਆ ਸੀ ਵੀ ਤੂੰ ਪ੍ਰੋਗਰਾਮ 'ਚ ਖਲੜ ਪਾਣੀ ਆ। ਆਹ ਤਾਂ ਕੰਮ ਹੁੰਦੇ ਸੀਗੇ ਚਮਕੀਲੇ ਨਾਲ ਵਾਪਰਦੇ ਰਹਿੰਦੇ ਸੀਗੇ। ਸੋ ਦੋਸਤੋ, ਤੁਹਾਨੂੰ ਵੀਡੀਓ ਕਿਵੇਂ ਲੱਗੀ ਜਰੂਰ ਦੱਸਿਓ। ਧੰਨਵਾਦ।